ਤਾਂ ਦੁਰਾਹੇ ਤੋਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਨਕਾਊਂਟਰ ਹੋਇਆ ਤੇ ਇੱਕ ਵੱਡਾ ਇਨਕਾਊਂਟਰ ਸੀ। ਪੁਲਿਸ ਅਤੇ ਬਦਮਾਸ਼ਾਂ ਵਿਚਕਾਰ ਮੁੱਠਭੇੜ ਹੋਈ ਹੈ ਅਤੇ ਇਸ ਦੇ ਮੱਦੇਨਜ਼ਰ ਹੀ SHO ਦੇ ਗੋਲੀ ਲੱਗੀ ਹੈ। ਜੀ ਹਾਂ, ਬੁਲਟ ਪ੍ਰੂਫ ਜੈਕਟ ਪਾਈ ਹੋਣ ਦੇ ਕਰਕੇ SHO ਦਾ ਬਚਾਅ ਹੋ ਗਿਆ ਹੈ। ਜ਼ਿਕਰਯੋਗ ਹੈ ਕਿ ਇਤਲਾਹ ਮਿਲੀ ਸੀ ਪੁਲਿਸ ਨੂੰ ਇਹਨਾਂ ਬਦਮਾਸ਼ਾਂ ਬਾਰੇ ਅਤੇ ਬਦਮਾਸ਼ਾਂ ਨੂੰ ਘੇਰਨ ਦੇ ਲਈ ਨਾਕਾਬੰਦੀ ਕੀਤੀ ਹੋਈ ਸੀ ਤੇ ਇਸ ਨਾਕਾਬੰਦੀ ਦੇ ਚਲਦਿਆਂ ਮੁਲਜ਼ਮ ਜੋ ਸੀ ਫਰਾਰ ਹੋਣ ਦੀ ਕੋਸ਼ਿਸ਼ ਕਰ ਰਹੇ ਸੀ, ਜਿਸ ਦੇ ਕਰਕੇ ਹੀ ਬਦਮਾਸ਼ਾਂ ਨੇ ਇਸ ਨਾਕਾਬੰਦੀ ਤੋਂ ਫਰਾਰ ਹੋਣ ਲਈ ਪੁਲਿਸ ਦੀ ਸਰਕਾਰੀ ਗੱਡੀ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਸੀ ਤੇ ਇਸ ਫਾਇਰਿੰਗ ਦੇ ਵਿਚਾਲੇ ਹੀ SHO ਨੂੰ ਗੋਲੀ ਲੱਗੀ ਹੈ, ਛਾਤੀ ਤੇ ਗੋਲੀ ਲੱਗੀ ਹੈ, ਪਰ ਮਸਾਂ ਮਸਾਂ ਬਚਾਅ ਹੋ ਗਿਆ ਹੈ ਕਿਉਂਕਿ SHO ਨੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ। ਬੁਲਟ ਪ੍ਰੂਫ ਜੈਕਟ ਪਾਈ ਹੋਣ ਦੇ ਕਰਕੇ SHO ਦਾ ਬਚਾਅ ਹੋ ਗਿਆ ਹੈ ਤੇ ਬਦਲੇ ਵਿੱਚ ਐਨਕਾਊਂਟਰ ਵੀ ਹੋਇਆ ਹੈ। ਜੀ ਹਾਂ, ਫਾਇਰਿੰਗ ਕੀਤੀ ਗਈ ਸੀ ਪੁਲਿਸ ਦੀ ਗੱਡੀ ਤੇ, ਲਗਭਗ ਤਿੰਨ ਫਾਇਰ ਜੋ ਕਿ ਪੁਲਿਸ ਦੀ ਗੱਡੀ ਤੇ ਹੋਏ ਨੇ। ਦੋਨਾਂ ਵਿਚਾਲੇ, ਯਾਨੀ ਕਿ ਪੁਲਿਸ ਵਿਚਾਲੇ ਅਤੇ ਬਦਮਾਸ਼ਾਂ ਵਿਚਾਲੇ ਮੁੱਠਭੇੜ ਹੋਈ ਹੈ, ਐਨਕਾਊਂਟਰ ਹੋਇਆ ਹੈ। ਤੇ ਹੁਣ ਤੁਹਾਨੂੰ ਅਸੀਂ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਗੋਲੀਆਂ ਦੇ ਖੋਲ ਜੋ ਕਿ ਨੇ ਜ਼ਮੀਨ ਤੇ ਡਿੱਗੇ ਪਏ ਪ੍ਰਾਪਤ ਹੋ ਰਹੇ ਨੇ ਤੇ ਬੰਦੂਕਾਂ ਵੀ ਪਈਆਂ ਨੇ। ਜ਼ਿਕਰਯੋਗ ਹੈ ਜੋ ਇਹ ਮੁਲਜ਼ਮ ਸੀ, ਇਸ ਉੱਪਰ ਪਹਿਲੇ ਹੀ ਕਈ ਕਾਨੂੰਨੀ ਕਾਰਵਾਈਆਂ ਕੀਤੀਆਂ ਜਾ ਚੁੱਕੀਆਂ ਨੇ। ਪੁਲਿਸ ਦੀ ਨਾਕਾਬੰਦੀ ਤੋਂ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਸ ਦੇ ਮੱਦੇਨਜ਼ਰ ਹੀ ਦੋਨਾਂ ਵਿਚਾਲੇ, ਯਾਨੀ ਕਿ ਪੁਲਿਸ ਵਿਚਾਲੇ ਅਤੇ ਬਦਮਾਸ਼ਾਂ ਵਿਚਾਲੇ ਫਾਇਰਿੰਗ ਹੁੰਦੀ ਹੈ। ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਜਾਂਦੀ ਹੈ, ਬਦਮਾਸ਼ਾਂ ਵੱਲੋਂ ਵੀ ਫਾਇਰਿੰਗ ਕੀਤੀ ਜਾਂਦੀ ਹੈ, ਪਰ ਬਦਮਾਸ਼ਾਂ ਦਾ ਐਨਕਾਊਂਟਰ ਹੋ ਗਿਆ ਹੈ। SHO ਤੇ ਗੋਲੀ ਲੱਗੀ ਹੈ, ਪਰ ਮਸਾਂ ਮਸਾਂ SHO ਦਾ ਬਚਾਅ ਹੋ ਗਿਆ। ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇੱਕ ਵੀਡੀਓ, ਜਿਸ ਵਿੱਚ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੋਲੀਆਂ ਦੇ ਖੋਲ ਸੜਕ ਤੇ ਪਏ ਹੋਏ ਨੇ ਤੇ ਦੂਜੇ ਪਾਸੇ HSO ਦਾ ਬਿਆਨ ਵੀ ਸਾਹਮਣੇ ਹੈ। ਪਹਿਲਾਂ ਤੁਸੀਂ ਇਹ ਬਿਆਨ ਸੁਣੋ।
ਅੱਜ ਸਵੇਰੇ 8:15 ਵਜੇ ਦੀ ਗੱਲ ਹੈ ਜਦੋਂ ਇਹ ਇਨਸੀਡੈਂਟ ਹੋਇਆ। SHO Doraha ਆਕਾਸ਼ ਦੱਤ, ਇਹਨੂੰ ਇਨਫੋਰਮੇਸ਼ਨ ਸੀਗੀ, ਇੱਕ ਮੁਕੱਦਮਾ ਹੈ ਸਾਡਾ ਦੁਰਾਹੇ ਦਾ 307 ਦਾ, ਜਿਹਦੇ ਵਿੱਚ ਹਰਸਿਮਰਨ ਸਿੰਘ ਮੰਡ, ਪਿੰਡ ਭੁੱਟਾ, ਥਾਣਾ ਡੇਹਲੋਂ, ਲੁਧਿਆਣਾ, ਇਹਦੇ ਬਾਰੇ ਕਿ ਉਸ ਇਨਪੁਟ ਤੇ ਇਹਨੇ ਇੰਸਪੈਕਟਰ CIA Narpinder Singh ਨਾਲ ਤਾਲਮੇਲ ਕਰਕੇ ਉਹਦੇ ਮੁਤਾਬਕ ਇੱਥੇ ਟਰੈਪ ਵਾਸਤੇ ਇਹਨਾਂ ਨੇ ਜਦੋਂ ਨਾਕਾਬੰਦੀ ਕਰਨੀ ਸੀਗੀ ਤੇ ਕੁਦਰਤੀ ਇਹਨਾਂ ਦਾ ਟਾਕਰਾ ਹੋਇਆ ਤੇ ਇਹ ਦੋ ਜਣੇ ਸੀ, ਹਰਸਿਮਰਨ ਸਿੰਘ ਮੰਡ, ਨਾਲ ਇਹਦੇ ਜਿਹੜਾ ਹੈ ਏਵਨ ਜੋਤ ਪੰਡਾਲ, ਜਿਹੜਾ ਕਿ ਰਾੜਾ ਸਾਹਿਬ ਦਾ ਹੈ। ਇਹਨਾਂ ਨੇ ਲਿਆ ਕੇ ਗੱਡੀ SHO ਦੇ ਉੱਤੇ ਚੜ੍ਹਾਤੀ, ਪਲੱਸ ਫਾਇਰਿੰਗ ਕਰਤੀ SHO ਸਾਹਿਬ ਪੁਲਿਸ ਪਾਰਟੀ ਦੇ, ਜਿਨ੍ਹਾਂ ਦੇ ਵਿੱਚੋਂ ਇੱਕ ਗੋਲੀ ਤਾਂ SHO ਸਾਹਿਬ ਦੇ BP ਪਾਈ ਹੋਈ ਸੀ, ਉਹਨਾਂ ਦੀ ਚੈਸਟ ਤੇ ਲੱਗੀ ਤੇ ਬਾਕੀ ਸਾਡੀ ਗੱਡੀ, ਸਰਕਾਰੀ ਗੱਡੀ ਤੇ ਫਾਇਰ, ਤਿੰਨ ਫਾਇਰ ਕੀਤੇ ਨੇ ਇਹਨਾਂ ਨੇ। ਜਵਾਬੀ ਫਾਇਰਿੰਗ ਦੇ ਵਿੱਚ ਆਪਣੇ ਬਚਾਅ ਦੇ ਵਿੱਚ ਜਦੋਂ SHO ਸਾਹਿਬ ਨੇ ਫਾਇਰ ਕੀਤਾ ਤੇ ਜਿਹੜਾ ਕਿ ਉਹਦੀ ਲੱਤ ਤੇ ਲੱਗਿਆ, ਜਿਸ ਤੋਂ ਬਾਅਦ ਇਹਨਾਂ ਨੇ ਇਹਨਾਂ ਨੂੰ ਕਾਬੂ ਕਰ ਲਿਆ ਔਰ ਕਾਬੂ ਕਰਕੇ ਬਕਾਇਦਾ ਜੋ ਫਰਦਰ ਇੱਕ ਸਾਡੀ ਕਾਰਵਾਈ ਹੈ, ਸੀਨੀਅਰ ਅਫਸਰਾਂ ਨੂੰ ਦੱਸਿਆ, ਜਿਹਦੇ ਤੇ ਅਸੀਂ ਮੌਕੇ ਤੇ ਪੁੱਜੇ ਆ। ਮੌਕੇ ਤੇ ਪੁੱਜ ਕੇ ਅਸੀਂ ਹੁਣ ਜੋ ਮੌਕੇ ਦੀ ਐਵੀਡੈਂਸ ਹੈ, ਉਹਨੂੰ ਸਾਇੰਟੀਫਿਕਲ ਤਰੀਕੇ ਦੇ ਨਾਲ ਕਲੈਕਟ ਕਰਕੇ ਜੋ ਕਾਨੂੰਨ ਦੇ ਮੁਤਾਬਕ ਫਰਦਰ ਕਾਰਵਾਈ ਆ, ਉਹ ਇਹਨਾਂ ਦੇ ਅਗੇਂਸਟ ਕੀਤੀ ਜਾ ਰਹੀ ਹੈ। ਇੱਥੇ ਦੱਸਣਾ ਇਹ ਮੁਨਾਸਬ ਹੈ ਕਿ ਇਹ ਜਿਹੜਾ ਹਰਸਿਮਰਨ ਸਿੰਘ ਮੰਡ ਹੈ, ਇਹ ਕ੍ਰਿਮੀਨਲ ਕਿਸਮ ਦਾ ਇਨਸਾਨ ਹੈ। ਇਹਦੇ ਖਿਲਾਫ ਦੋ ਮੁਕੱਦਮੇ ਆਲਰੇਡੀ ਤੇ ਤੀਜੀ ਹੈ, ਇਹ ਸਾਡੇ ਵਾਲੀ FIR ਹੈ। ਦੋ ਮੁਕੱਦਮਿਆਂ ਦੇ ਵਿੱਚ ਇੱਕ 209 2023 ਦਾ ਮੁਕੱਦਮਾ ਸਦਰ ਥਾਣਾ ਲੁਧਿਆਣਾ ਦਾ ਹੈ, ਜਿਹਦੇ ਵਿੱਚ ਇਹਨਾਂ ਨੇ ਬਕਾਇਦਾ ਕਿਡਨੈਪਿੰਗ ਕੀਤੀ ਸੀ। ਤੇ ਦੂਸਰਾ ਮੁਕੱਦਮਾ ਮਾਛੀਵਾੜਾ ਥਾਣੇ ਦਾ ਹੈ, ਉਹ ਵੀ 2023 ਦਾ ਮੁਕੱਦਮਾ ਹੈ, 218 ਨੰਬਰ। ਇਹ ਦੋ ਇਹਨਾਂ ਦੇ ਖਿਲਾਫ ਪੁਰਾਣੇ ਮੁਕੱਦਮੇ ਆ। ਤੇ ਤੀਸਰਾ ਮੁਕੱਦਮਾ ਜਿਹੜਾ ਸਾਡਾ ਇੱਥੇ ਥਾਣਾ ਸਦਰ ਦੇ ਦੋਰਾਹਾ ਦੇ ਵਿੱਚ ਹੈ, 307 IPC ਦਾ, ਤੇ ਉਹਦੇ ਵਿੱਚ ਅੱਜ ਜਿਹਦੇ ਵਿੱਚ ਇਹਨੂੰ ਅਸੀਂ ਹੁਣ ਇਹਦੀ ਸਾਰੀ ਕਾਰਵਾਈ ਕਰ ਹੀ ਰਹੇ ਹਾਂ। ਤੇ ਇਹਨਾਂ ਦੀ ਹੋਰ ਡਿਟੇਲ ਦੇ ਵਿੱਚ, ਡੂੰਘਾਈ ਦੇ ਵਿੱਚ ਜੋ ਮਜ਼ੀਦ ਪੁੱਛਗਿੱਛ ਆ, ਉਹ ਕਰਕੇ ਦੇਖਾਂਗੇ ਇਹਦੇ ਹੋਰ ਕਿਹੜੇ ਕਿਹੜੇ ਐਸੋਸੀਏਟਸ ਨੇ ਤੇ ਪਲੱਸ ਇਹਨਾਂ ਨੇ ਤੇ ਉਹ ਏਵਨ ਜਿਹੜਾ ਭੰਡਾਲ ਹੈ, ਉਹਦੀ ਵੀ ਸਾਰਾ ਕੁਝ ਡਿਟੇਲ ਦੇ ਵਿੱਚ ਅੱਗੇ ਫਰਦਰ ਅਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਏਵਨ ਭੰਡਾਲ ਤੇ ਪਹਿਲਾਂ ਕੋਈ ਮੁਕੱਦਮਾ ਤਾਂ ਨਹੀਂ ਦਰਜ?
ਇਹ ਦੇਖਿਆ ਜਾ ਰਿਹਾ, ਤੁਹਾਨੂੰ ਦੱਸਿਆ ਕਿ ਇਹ ਜਿਹੜਾ ਇਹ ਹਰਸਿਮਰਨ ਮੰਡ ਹੈ, ਇਹ ਤਾਂ ਵਾਂਟਡ ਸੀ ਸਾਨੂੰ ਬਾਈ ਨੇਮ, ਜਿਹਦੇ ਬਾਰੇ ਇਨਪੁਟ ਵੀ ਸੀ SHO ਸਾਹਿਬ ਦੀ, ਇਸ ਲਈ ਇਹਦਾ ਰਿਕਾਰਡ ਹੈ ਜਿਹੜਾ ਉਹ ਪਤਾ ਹੈ ਸਾਨੂੰ। ਬਾਕੀ ਜਿਹੜਾ ਇਹਦੇ ਨਾਲ ਇਹ ਦੂਜਾ ਫੜਿਆ ਹੈ, ਇਹਦਾ ਨਾਂ ਏਵਨ ਭੰਡਾਲ ਹੈ। ਇਹਦੀ ਵੀ ਅਸੀਂ ਹੁਣ ਅੱਗੇ ਕਰ ਰਹੇ ਹਾਂ ਸਾਰੀ ਪੜਤਾਲ ਕਿ ਕੀ ਗੱਲਬਾਤ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਜੋ ਇਹ ਮਾਰ ਦੇਣ ਦੀ ਨੀਅਤ ਦੇ ਨਾਲ SHO ਤੇ ਫਾਇਰਿੰਗ ਕਰਕੇ ਗੱਡੀ ਚੜ੍ਹਾ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਉਹ ਹੁਣ ਜੋ ਕਾਨੂੰਨ ਹੈ ਉਹਦੇ ਮੁਤਾਬਕ ਕਾਰਵਾਈ ਕਰਕੇ, ਪਲੱਸ ਜੋ ਸਾਡੇ ਇੱਥੇ ਸਰਾਊਂਡਿੰਗ ਏਰੀਏ ਦੇ ਵਿੱਚ ਇਨਸੀਡੈਂਟ ਹੋਰ ਵੀ ਪੁਰਾਣੇ ਕੋਈ ਰਹਿੰਦੇ ਨੇ ਅਨਡਿਟੈਕਟਡ ਜਾਂ ਉਹ ਸਾਰੇ ਕਿੱਥੇ ਕਿੱਥੇ ਇਹਨਾਂ ਦੀ ਸ਼ਮੂਲੀਅਤ ਹੈ, ਉਹ ਸਾਰਾ ਹੀ ਅਸੀਂ ਡਿਟੇਲ ਦੇ ਵਿੱਚ ਉਹਨੂੰ ਟਰੇਸ ਕਰਾਂਗੇ ਸਾਰਾ ਕੁਝ।
ਕਿੰਨੇ ਫਾਇਰ ਕੀਤੇ ਗਏ ਨੇ?
ਫਾਇਰ ਜਿਹੜੇ ਆ ਟੋਟਲ ਇਸ ਮੁਲਜ਼ਮ ਪਾਰਟੀ ਨੇ ਤਿੰਨ ਫਾਇਰ ਕੀਤੇ ਨੇ, ਇਹਨੇ ਭੰਡਾਲ ਨੇ, ਮੰਡ ਨੇ, ਹਰਸਿਮਰਨ ਮੰਡ ਨੇ। ਤੇ ਇਹਨਾਂ ਦੇ ਕੋਲੋਂ ਦੋ ਵੈਪਨ ਮਿਲੇ ਨੇ, 30 ਬੋਰ ਦੇ ਨੇ ਤੇ 32 ਬੋਰ, 32 ਬੋਰ ਦੇ ਨੇ। ਤੇ ਪਲੱਸ ਆ ਜਿਹੜੀ ਗੱਡੀ ਇਹਨਾਂ ਦੀ ਸਕਾਰਪੀਓ ਹੈ ਵਿਦਆਊਟ ਨੰਬਰ ਹੀ ਬਲੈਕ ਕਲਰ ਦੀ, ਇਹ ਹੈਗੀ। ਹਾਂਜੀ।
SHO ਸਾਹਿਬ ਦੀ ਛਾਤੀ
SHO ਸਾਹਿਬ ਮੇਰੇ ਨਾਲ ਹੀ ਖੜੇ ਨੇ। ਇਹਨਾਂ ਦੇ BP jacket ਪਾਈ ਹੋਈ ਸੀ। ਆ BP jacket ਤੁਹਾਨੂੰ ਦਿਖਾਉਂਦੇ, ਤੁਹਾਡੇ ਤੋਂ ਪਹਿਲਾਂ ਮੀਡੀਆ ਦਿਖਾਇਆ, ਉਹਨਾਂ ਨੇ ਦੇਖਿਆ ਹੈਗਾ। ਉਹ ਇੱਥੇ ਲੱਗੀ ਹੈ ਛਾਤੀ ਤੇ, ਉਹ BP jacket ਪਾਉਣ ਹੋਣ ਕਰਕੇ ਬਚਾਅ ਹੋ ਗਿਆ। ਹਾਂਜੀ।